ਆਪਰੇਸ਼ਨ ਸਿੰਦੂਰ ਦੀ ਸਫਲਤਾ ਤੋਂ ਸਫਲਤਾ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਮੰਤਵ ਨਾਲ ਦੇਸ਼ ਭਰ ਵਿੱਚ ਤਿਰੰਗਾ ਯਾਤਰਾ ਜਾਰੀ ਹੈ। ਇਹ ਯਾਤਰਾ ਤੇਈ ਮਈ ਤੱਕ ਚੱਲੇਗੀ। ਕੱਲ ਅੰਮ੍ਰਿਤਸਰ, ਖਰੜ ਅਤੇ ਮੋਹਾਲੀ ਵਿੱਚ ਤਿਰੰਗਾ ਯਾਤਰਾਵਾਂ ਕੱਢੀਆਂ ਗਈਆਂ, ਜਿਸ ਵਿੱਚ ਵੱਖ-ਵੱਖ ਵਰਗ ਦੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਹਿੱਸਾ ਲਿਆ।
ਜਿਨ੍ਹਾਂ ਨੇ ਪਾਕਿਸਤਾਨ ਦੇ ਵਿੱਚ ਘੁਸ ਕੇ ਅੱਤਵਾਦੀ ਜਿਹੜੇ ਪਾਕਿਸਤਾਨ ਦੁਆਰਾ ਪਾਲੇ ਗਏ ਸੀ, ਉਹਨਾਂ ਦੇ ਜਿਹੜੇ ਟ੍ਰੇਨਿੰਗ ਸੈਂਟਰਾਂ ਨੂੰ ਧਵਸਤ ਕੀਤਾ। ਔਰ ਇਹ ਹੀ ਨਹੀਂ, ਜੋ ਹਜ਼ਾਰਾਂ ਬੰਬ ਉਹਨਾਂ ਨੇ ਸਾਡੇ ਹਿੰਦੁਸਤਾਨ ਤੇ ਸੁੱਟੇ, ਪਰ ਸਾਨੂੰ ਕਿਸੇ ਨਾਗਰਿਕ ਨੂੰ ਆਂਚ ਨਹੀਂ ਆਉਣ ਦਿੱਤੀ।
ਸੇਨਾ ਨੇ ਪੂਰੇ ਸੰਸਾਰ ਵਿੱਚ ਸਾਬਤ ਕਰਤਾ ਵੀ ਜਿਸ ਦੇਸ਼ ਵਿੱਚ ਜਜ਼ਬਾ ਹੋਵੇ ਤੇ ਇੱਕ ਸੌ ਚਾਲੀ ਕਰੋੜ ਜਨਤਾ ਦਾ ਸਾਥ ਹੋਵੇ, ਉਹ ਦੇਸ਼ ਕਦੇ ਝੁਕ ਨਹੀਂ ਸਕਦਾ। ਪਾਕਿਸਤਾਨ ਦੇ ਨਾਲ ਨਾਲ ਸਾਰੇ ਦੇਸ਼ਾਂ ਨੂੰ ਕੰਨ ਹੋ ਗਏ, ਜੇ ਭਾਰਤ ਵੱਲ ਕੋਈ ਅੱਖ ਕਰੂਗਾ ਤਾਂ ਉਹਨੂੰ ਮੂੰਹ ਦੀ ਖਾਣੀ ਪੈਣੀ ਹੈ। ਸਾਨੂੰ ਸਾਡੇ ਦੇਸ਼ ਔਰ ਦੇਸ਼ ਦੀ ਸੇਨਾ ਤੇ ਗਰਵ ਹੈ, ਨਾਲ ਹੀ ਮੋਦੀ ਜੀ ਦੇ ਨੇਤਰਤਵ ਤੇ ਸਾਨੂੰ ਮਾਣ ਹੈ। ਭਾਰਤ ਮਾਤਾ ਕੀ ਜੈ।
ਹਿੰਦੁਸਤਾਨ ਜਿਹੜਾ ਅੱਜ ਦੁਨੀਆ ਦੇ ਅੰਦਰ ਇੱਕ ਬਹੁਤ ਬੜੀ ਤਾਕਤ ਬਣ ਕੇ ਉੱਭਰਿਆ ਹੈ ਔਰ ਆਤੰਕਵਾਦ ਦੇ ਖਿਲਾਫ ਸਾਡੀ ਜਿਹੜੀ ਇਹ ਲੜਾਈ ਹੈ, ਪ੍ਰਧਾਨ ਮੰਤਰੀ ਜੀ ਨੇ ਬੜਾ ਸਪਸ਼ਟ ਕੀਤਾ ਹੈ ਕਿ ਇਹ ਲੜਾਈ ਜਾਰੀ ਹੈ। ਆਪਰੇਸ਼ਨ ਸਿੰਦੂਰ ਜਿਹੜਾ ਹੈ, ਉਹ ਸੈਨਾ ਨੇ ਵੀ ਕਿਹਾ ਕਿ ਹਲੇ ਖਤਮ ਨਹੀਂ ਹੋਇਆ। ਜਦ ਤੱਕ ਹਿੰਦੁਸਤਾਨ ਦੇ ਖਿਲਾਫ ਸਾਜ਼ਿਸ਼ ਕਰਨ ਵਾਲਾ ਇੱਕ ਵੀ ਅੱਤਵਾਦੀ ਜਿੰਦਾ ਹੈ, ਇਹ ਆਪਰੇਸ਼ਨ ਜਾਰੀ ਰਹੇਗਾ। ਹਿੰਦੁਸਤਾਨ ਦੀ ਸੈਨਾ, ਹਿੰਦੁਸਤਾਨ ਦੀ ਸਰਕਾਰ ਸਕਸ਼ਮ ਹੈ ਆਪਣੇ ਦੇਸ਼ ਦੀ।